ਸੋਲਾਂ ਸੱਤ ਆ ਜੀ।
ਹਾਂ।
ਤੇ ਇਹਦੇ ਫਰਸ਼ ਸਾਈਡਾਂ ਐਂਗਲ ਟਾਟਾ ਦੀ ਹੈ ਜੀ, ਥੱਲੇ ਐਮਸੀ ਦੀ ਹੈ ਨਾ।
ਅੱਛਾ, ਠੀਕ ਹੈ।
ਡਬਲ ਜੈਕ ਆ ਜੀ, ਗੱਟੂ ਜੈਕ ਨੇ ਮੋਟੇ।
ਓਕੇ ਬਈ, ਰੰਗ ਕਿਹੜਾ ਵਰਤਦੇ ਹੋ ਤੁਹਾਡੇ ਯਾਰ? ਤੁਹਾਡੀ ਰੰਗ ਦੀ ਬਾਹਲੀ ਸਫਾਈ ਹੁੰਦੀ ਹੈ। ਰੰਗ ਕਿ ਅੱਛਾ, ਟੂਕੇ ਦਾ ਪੇਂਟ ਹੈ।
ਰੰਗ ਤਾਂ ਫਿਰ ਇਹ ਟੂ ਕੇ ਦਾ ਪੇਂਟ ਆ ਜੀ। ਟੂ ਕੇ ਦਾ ਪੇਂਟ ਆ ਜੀ ਇਹ।
ਤਾਂ ਹਾਂ।
ਇਹ ਵੀ ਡਬਲ ਜੈਕ ਆ ਜੀ। ਇਹ 'ਚ ਵੀ ਸਾਰੇ ਫੰਕਸ਼ਨ ਉਹੀ ਨੇ ਜੀ, ਉੱਪਰ ਸਾਰਾ ਟਾਟਾ, ਹੇਠ ਐਮਸੀ ਜੀ।
ਅੱਛਾ, ਸਾਢੇ ਪੱਚੀ ਕੁਇੰਟਲ।
ਸਾਢੇ ਪੱਚੀ ਕੁਇੰਟਲ weight ਆ ਜੀ ਇਹ 'ਚ। ਸਾਢੇ ਪੱਚੀ ਜੀ।
ਧਰਮੇ ਪੱਤੀਆਂ ਪੁੱਤੀਆਂ ਉਰੇ ਲਿਆਓ, ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਬਾਈ ਦਾ, ਕਿੰਨੀਆਂ ਹੈਵੀ ਲੱਗੀਆਂ ਹੋਈਆਂ ਨੇ ਹਨਾ।
ਪੂਰੀ ਮੋਟ ਹੈਵੀ ਹੈ ਜੀ, ਹਨਾ।
ਆਹ ਇਹਦਾ ਸਾਈਜ਼ ਗਿਆਰਾਂ ਸਾਢੇ ਛੇ।
ਗਿਆਰਾਂ ਸਾਢੇ ਛੇ ਹੈ ਜੀ, ਢਾਈ ਫੁੱਟ ਵਾੜ ਆ ਇਹਦੀ ਤੇ ਅੱਧਾ ਫੁੱਟਾ ਫੱਟੇ ਲੱਗੇ, ਤਿੰਨ ਫੁੱਟਾ ਮੌਕੇ ਤੇ ਜੀ।
ਹਾਂ, ਅੱਛਾ, ਤਿੰਨ ਫੁੱਟ ਬਈ ਜਹਾਜ਼ੀ ਫਰਸ਼ ਹੈਗਾ ਵੀ ਜਹਾਜ਼ ਵਰਗਾ ਹੀ ਹੈ ਤਾਂ ਹਨਾ।
ਹਾਂਜੀ, ਫਰਸ਼ ਜਹਾਜ਼ੀ ਆ ਜੀ ਇਹ 'ਚ। ਬੱਤੇ ਚਾਰ ਦੋ ਦੇ ਨੇ ਜੀ।
ਅੱਛਾ, ਧਰਮੇ ਮਗਰ ਇਹ ਬਣਾਈ ਹੋਈ ਹੈ, ਇਹ ਵੀ ਪਤੰਦਰ ਨੇ ਚੈਨਰ ਦੀ ਬਣਾਤੀ।
ਹਾਂਜੀ ਹਾਂ, ਸਾਰੀ ਚਾਦਰ ਲੱਗੀ ਆਲੇ ਦੁਆਲੇ, ਸਾਰਾ ਚਾਰ ਦੋ ਦਾ ਬੱਤਾ ਲੱਗਿਆ, ਉੱਪਰ ਵੀ ਚਾਰ ਦੋ ਦਾ ਬੱਤਾ ਲੱਗਿਆ ਹੋਇਆ ਜੀ ਨਾ।
ਹੂੰ ਬਈ ਇਹਦਾ weight ਕਿੰਨਾ ਕੁ ਹੋਊਗਾ ਜਗਸੀਰ?
ਸਾਗਰ ਦਾ ਵੇਟ ਕਰੇ ਤਾਂ ਨਹੀਂ ਹੈਗਾ, ਬਾਈ ਤੇਈ ਕੁਇੰਟਲ ਦਾ ਹੈਗਾ ਜੀ ਆਰਾਮ ਨਾਲ।
ਬਾਈ ਤੇਈ ਕੁਇੰਟਲ ਹੋਊ ਬਈ, ਤਾਂ ਵੱਧ ਹੀ ਨਾ ਹੋਵੇ ਪੂਰਾ।
ਹਾਂਜੀ ਹਾਂਜੀ, ਦਸ ਇੰਚੀ ਚਾਸੀ ਹੈ ਇਹਦੀ, ਜੈਕੇ 'ਚ ਮੋਟਾ ਜੀ ਤੀਹ ਟਨ ਵਾਲਾ ਨਾ।
ਅੱਛਾ, ਇਹ ਇਹਦੀ ਕੀ ਡਿਮਾਂਡ ਰੱਖੀ ਆ?
ਇਹ ਚਾਸੀ ਬੰਦ ਆ ਜੀ ਇਹਦੀ ਸਿਰੇ ਤੱਕ ਮੋਟੀ ਪਲੇਟ ਨਾਲ, ਤੇ ਜੈਕੇ 'ਚ ਮੋਟਾ ਆ ਗਿਆ ਜੀ ਇਹ 'ਚ, ਹਿੱਸਾ ਇਹ 'ਚ ਰੇਲ ਦਾ ਆ ਗਿਆ ਜੀ।
ਠੀਕ ਹੈ। ਹੂੰ ਜੀ।
ਇਹਦੇ ਡਾਲੇ ਦੇ ਥੱਲੇ ਵੀ ਚੈਨਰ ਲੱਗਿਆ ਹੋਇਆ ਅੱਠ ਇੰਚੀ ਜੀ, ਹੈ ਨਾ।
ਅੱਛਾ, ਹੇਠਾਂ ਤੱਕ ਤੱਕ ਲਾਉਣ ਨੂੰ।
ਹਾਂ, ਧੱਕ ਲਾਉਣ ਨੂੰ ਜੀ।
ਹਾਂ,
ਬਾਕੀ ਉਹ ਡਾਲਾ ਆਪੇ ਲੱਗਣ ਵਾਲਾ, ਸਰੀਆ ਸੁਰੀਆ ਸਾਰਾ ਕੁਝ ਲੱਗਿਆ ਹੋਇਆ ਜੀ ਮਗਰ।
ਅੱਛਾ।
ਹਾਂ,
ਲੈ ਮਿੱਤਰੋ, ਅੱਜ ਨਾ ਤੁਹਾਡੇ ਵਾਸਤੇ ਟਰਾਲੀਆਂ ਲੈ ਕੇ ਆਇਆ। ਟਰਾਲੀਆਂ ਵੀ ਇੰਨੀਆਂ ਕੁ ਲੈ ਕੇ ਆਇਆ, ਜਿੰਨਾ ਕੁ ਤੁਹਾਡੇ ਮਨ ਦੇ ਵਿੱਚ ਰੇਟ ਆ ਨਾ ਬਾਈ, ਅਸੀਂ ਇੰਨੇ ਕੁ ਪੈਸੇ ਲਾਉਣੇ ਆ, ਓਨੇ ਦੇ ਵਿੱਚ ਹੀ ਟਰਾਲੀ ਬਣ ਜੂ। ਜੇ ਤੁਸੀਂ ਮਹਿੰਗੀ ਤੋਂ ਮਹਿੰਗੀ ਟਰਾਲੀ ਲੈਣੀ ਆ, ਮਿਲ ਤੁਹਾਨੂੰ ਉਹ ਵੀ ਜਾਊ। ਮੈਂ ਇੰਨਾ ਕੁ ਦੱਸ ਦਿੰਦਾ ਵੀ ਜੇ ਤੁਹਾਡੇ ਦਿਲ ਦੇ ਵਿੱਚ ਇਹ ਆ ਨਾ ਬਈ ਸਾਨੂੰ ਸੱਤਰ ਪਝੱਤਰ ਹਜ਼ਾਰ ਦੀ ਟਰਾਲੀ ਚਾਹੀਦੀ ਆ, ਅੱਜ ਟਰਾਲੀ ਸੱਤਰ ਪਝੱਤਰ ਹਜ਼ਾਰ ਤੋਂ ਸ਼ੁਰੂ ਕਰਕੇ ਜੇ ਤੁਸੀਂ ਚਾਰ ਲੱਖ ਰੁਪਈਆ ਵੀ ਲਾਉਣਾ ਤਾਂ ਵੀ ਇਹ ਟਰਾਲੀਆਂ ਮਿਲ ਜਾਣਗੀਆਂ। ਸਾਈਜ਼ ਜਿਹੜਾ ਮਰਜ਼ੀ ਲੈ ਜਾਓ, ਦਸ ਫੁੱਟੀ ਲੈ ਜਾਓ, ਗਿਆਰਾਂ ਲੈ ਜਾਓ, ਬਾਰਾਂ ਲੈ ਜਾਓ, ਤੇਰਾਂ ਲੈ ਜਾਓ, ਚੌਦਾਂ ਲੈ ਜਾਓ, ਸੋਲਾਂ ਲੈ ਜਾਓ, ਜਿਹੜਾ ਵੀ ਤੁਹਾਡਾ ਦਿਲ ਕਰਦਾ ਯਾਰ ਉਹ ਟਰਾਲੀ ਤੁਹਾਨੂੰ ਮਿਲ ਜੂ। ਅੱਜ ਸੰਗਰੂਰ ਦੇ ਏਰੀਏ ਦੇ ਵਿੱਚ ਖੜੇ ਆ। ਸੰਗਰੂਰ ਤੋਂ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਨਾ ਪਿੰਡ ਬਾਲੀਆਂ ਪੈ ਜਾਂਦਾ, ਗੁਰਦੁਆਰਾ ਸ੍ਰੀ ਨਾਨਕਿਆਣਾ ਸਾਹਿਬ ਦੇ ਬਿਲਕੁਲ ਲਾਗੇ ਪੈ ਜਾਂਦਾ। ਇੱਥੇ ਨਾ ਬਾਈ ਜਗਸੀਰ ਬਹੁਤ ਚਿਰਾਂ ਤੋਂ ਟਰਾਲੀਆਂ ਦਾ ਕਾਰੋਬਾਰ ਕਰਦਾ। ਜੇ ਟਰਾਲੀਆਂ ਦੀ ਅੱਜ ਗਿਣਤੀ ਕਰ ਲਈਏ ਨਾ, ਮੇਰੇ ਹਿਸਾਬ ਨਾਲ ਪੱਚੀ ਤੀਹ ਟਰਾਲੀਆਂ ਹੋਣਗੀਆਂ। ਸਾਰੀਆਂ ਦੀ ਜਾਣਕਾਰੀ ਦੇਣ ਲੱਗਿਆ, ਵੀਡੀਓ ਸ਼ੇਅਰ ਕਰ ਦਿਓ, ਤੁਹਾਡੇ ਕਿਸੇ ਸੱਜਣ ਮਿੱਤਰ ਦਾ ਫਾਇਦਾ ਹੋ ਜੂ, ਤੁਹਾਡੇ ਕਿਸੇ ਰਿਸ਼ਤੇਦਾਰ ਦਾ ਵੀ ਫਾਇਦਾ ਹੋ ਸਕਦਾ। ਜੇ ਤੁਸੀਂ ਲੈਣੀ ਹੈ ਤਾਂ ਮਿੱਤਰੋ ਵੀਡੀਓ ਨੂੰ ਵੇਖੋ ਤੇ ਫਟਾਫਟ ਆ ਜਾਓ। ਜੇ ਤੁਹਾਡੇ ਮਨ ਦੇ ਵਿੱਚ ਇਹ ਆ ਬਈ ਅਸੀਂ ਇਦੋਂ ਵੀ ਵੱਡੀ ਟਰਾਲੀ ਕਰਵਾਉਣੀ ਆ, ਇਦੋਂ ਟਰਾਲੀ ਖੁੱਲੀ ਕਰਵਾਉਣੀ ਆ ਜਾਂ ਹੈਵੀ ਕਰਵਾਉਣੀ ਆ, ਜਿੱਦਾਂ ਦਾ ਤੁਹਾਡਾ ਦਿਲ ਕਰਦਾ ਯਾਰ ਤੁਹਾਨੂੰ ਉਦਾਂ ਦੀ ਟਰਾਲੀ ਬਾਈ ਬਣਾ ਕੇ ਦੇ ਦੂ। ਬਾਈ ਦੀ ਵਰਕਸ਼ਾਪ ਵੀ ਆਪਣੀ ਆ ਤੇ ਬਾਈ ਦੀਆਂ ਟਰਾਲੀਆਂ ਵੀ ਆਪਣੀਆਂ ਨੇ। ਟਰਾਲੀਆਂ ਨਵੀਆਂ ਵੀ ਮਿਲਣਗੀਆਂ, ਟਰਾਲੀਆਂ ਪੁਰਾਣੀਆਂ ਵੀ ਮਿਲਣਗੀਆਂ। ਕੱਲੀ ਕੱਲੀ ਦੀ ਡਿਟੇਲ ਜਾਣਨ ਲੱਗਿਆ ਪਹਿਲਾਂ ਬਾਈ ਨੂੰ ਮਿਲਾ ਦਈਏ ਵੀ ਜਗਸੀਰ ਬਾਈ ਹੈ ਕਿਹੜਾ, ਤੇ ਆਜੋ ਫਿਰ ਕਰਾਂ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਹੈ ਜਗਸੀਰ?
ਕੀ ਹਾਲ ਹੈ ਭੱਟੀ ਸਾਹਿਬ? ਵਧੀਆ ਜੀ, ਵਧੀਆ, ਤੁਸੀਂ ਸੁਣਾਓ ਜੀ?
ਠੀਕ ਹੈ।
ਠੀਕ ਠਾਕ ਜੀ।
ਅੱਜ ਘੱਟ ਤੋਂ ਘੱਟ ਕਿੰਨੇ ਰੇਟ ਦੀ ਟਰਾਲੀ ਹੋਊ?
ਘੱਟ ਤੋਂ ਘੱਟ ਪਝੱਤਰ ਹਜ਼ਾਰ ਦੀ ਜੀ ਜੈਕ ਵਾਲੀ।
ਮੈਂ ਸੱਤਰ ਹਜ਼ਾਰ ਦੀ ਕਹਤਾ, ਸੱਤਰ ਹਜ਼ਾਰ ਦੀ ਵੀ ਦਵਾ ਦਾਂਗੇ, ਚਲੋ ਠੀਕ ਹੈ ਨਾ।
ਚਲੋ ਕੋਈ ਗੱਲ ਨਹੀਂ ਜੀ।
ਪੰਜ ਹਜ਼ਾਰ ਮੈਂ ਪਹਿਲੀ ਘਟਾ ਦਿੰਦਾ ਤੇ ਬਾਈ ਮੰਨ ਵੀ ਲੈਂਦਾ ਹੁੰਦਾ। ਤੇ ਬਾਈ ਆ ਆ ਕੀ ਸਾਈਜ਼ ਦੇ ਵਿੱਚ ਟਰਾਲੀ ਹੈ?
ਇਹ ਸੋਲਾਂ ਸੱਤ ਖੜੀ ਹੈ ਜੀ, ਸੋਲਾਂ ਸੱਤ ਆ ਜੀ।
ਸੋਲਾਂ ਸੱਤ। ਹਾਂ,
ਤੇ ਇਹਦੇ ਫਰਸ਼ ਸਾਈਡਾਂ ਐਂਗਲ ਟਾਟਾ ਦੀ ਹੈ ਜੀ, ਥੱਲੇ ਐਮਸੀ ਦੀ ਹੈ ਨਾ।
ਅੱਛਾ, ਠੀਕ ਹੈ।
ਡਬਲ ਜੈਕ ਆ ਜੀ, ਗੱਟੂ ਜੈਕ ਨੇ ਮੋਟੇ।
ਓਕੇ ਬਈ, ਰੰਗ ਕਿਹੜਾ ਵਰਤਦੇ ਹੋ ਤੁਹਾਡੇ ਯਾਰ? ਤੁਹਾਡੀ ਰੰਗ ਦੀ ਬਾਹਲੀ ਸਫਾਈ ਹੁੰਦੀ ਹੈ। ਰੰਗ ਕਿ ਅੱਛਾ, ਟੂਕੇ ਦਾ ਪੇਂਟ ਹੈ।
ਰੰਗ ਤਾਂ ਫਿਰ ਇਹ ਟੂਕੇ ਦਾ ਪੇਂਟ ਆ ਜੀ। ਟੂਕੇ ਦਾ ਪੇਂਟ ਆ ਜੀ ਇਹ।
ਧਰਮੇ ਜਮੀ ਐਂ ਲੱਗਦਾ ਜਿਵੇਂ ਸੋਨੇ ਲੀਕੇ ਦੀ ਸੋਹ ਤੇ ਨਹੀਂ ਮਾਰਿਆ ਹੁੰਦਾ, ਦੇਖਣਾ ਬਈ।
ਹਾਂਜੀ ਹਾਂਜੀ, ਇਹ ਹਾਲੈਂਡ ਆ ਜੀ।
ਹਾਲੈਂਡ ਵਾਲਾ ਵੀ ਚੱਕ ਮਿੱਤਰੋ, ਨਿਊ ਹਾਲੈਂਡ, ਉਦੋਂ ਵੀ ਅਪਗ੍ਰੇਡ ਕੰਮ ਹੋ ਗਿਆ ਹਨਾ ਬਈ।
ਹਾਲੈਂਡ ਆ ਜੀ ਇਹ। ਹਾਂਜੀ ਹਾਂਜੀ, ਡਬਲ ਜੈਕ ਆ ਜੀ, ਮੋਟੇ ਜੈਕ ਨੇ ਜੀ ਇਹ 'ਚ।
ਇਹਨੂੰ ਜੈਕ ਡਬਲ ਲੱਗਿਆ ਹੋਇਆ, ਮੋਟੇ ਜੈਕ ਨੇ।
ਹੂੰ, ਹੁੱਕ ਚਾਰ ਇੰਚੀ ਇਹ 'ਚ।
ਅੱਛਾ, ਸਾਰਾ ਲੇਜ਼ਰ ਕਟਿੰਗ ਇਹਦਾ ਬੈੱਡ ਹੈ ਹਨਾ।
ਹੂੰ, ਮੂਹਰੇ ਸਾਰਾ ਸਾਰਾ ਸਮਾਨ ਲੇਜ਼ਰ ਵਾਲਾ ਜੀ।
ਇਹਦੇ ਤਿੰਨ ਪਾਸੇ ਬੈੱਡ ਹੈ ਕਿ ਚਾਰ ਪਾਸੇ ਆ ਬਾਈ?
ਤੀਹ ਚਾਰੇ ਪਾਸੇ ਜੀ।
ਚਾਰੇ ਪਾਸੇ।
ਤੀਹ ਪਲੱਸ weight ਆ ਜੀ ਇਹ 'ਚ।
ਤੀਹ ਕੁਇੰਟਲ ਤੋਂ ਪਲੱਸ ਦਾ weight ਆ।
ਪਲੱਸ weight ਆ, ਹਾਂਜੀ ਹਾਂਜੀ।
ਇਹ ਕਿੰਨੇ ਕੁ ਦੀ ਬਣੂ ਬਾਈ?
ਤੇ ਅੱਧਿਆਂ ਨਾਲੋਂ ਵੱਧ ਟਾਇਰ ਨੇ ਜੀ ਇਹ 'ਚ ਨਾ।
ਹੂੰ
ਤੇ ਇਹ ਤਿੰਨ ਲੱਖ ਪੰਦਰਾਂ ਹਜ਼ਾਰ ਦੀ ਟਰਾਲੀ ਦੇ ਦਾਂਗੇ ਨੈਟ ਐਨ।
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦੀ। ਇਹਦਾ ਡਾਲਾ ਮਤਲਬ ਕਿਹੜੇ ਪਾਸੇ ਨੂੰ ਖੁੱਲੂ ਬਾਈ?
ਹਾਂਜੀ ਹਾਂਜੀ, ਇਹਦਾ ਡਾਲਾ ਸਾਈਡ ਨੂੰ ਵੀ ਖੁੱਲੂ ਜੀ, ਉੱਪਰ ਥੱਲੇ ਤਿੰਨ ਪਾਸੇ ਨੂੰ ਖੁੱਲੂਗਾ ਜੀ, ਤਿੰਨ ਪਾਸੇ।
ਹਾਂਜੀ, ਤਿੰਨ ਪਾਸੇ ਡਾਲਾ ਖੁੱਲੂ।
ਹਾਂਜੀ ਹਾਂ, ਇਹ ਹਾਂਜੀ ਹਾਂ, ਇਹ ਛੇ ਚਾਰ ਦੀ ਆ ਜੀ।
ਓਕੇ, ਤੇ ਜਿਹੜੀ ਆਹ ਖੜੀ ਆ ਛੋਟੀ ਜਿਹੀ ਟਰਾਲੀ, ਇਹ ਵੀ ਵੇਚ ਦਾਂਗੇ। ਅੱਛਾ, ਛੇ ਫੁੱਟੀ ਆ। ਫਿਰ ਇਹਦਾ ਰੇਟ ਕਿੰਨਾ ਕੁ ਹੋਊਗਾ?
ਹਾਂਜੀ ਹਾਂਜੀ, ਕਮਾਣੀ ਕਮੂਣੀ ਜੀਪ ਵਾਲੀ ਆ ਗਈ ਜੀ, ਇਹ ਸੱਠ ਕੁ ਹਜ਼ਾਰ ਦੀ ਆ ਜੀ।
ਚੱਕ ਮਿੱਤਰੋ, ਇਹ ਸੱਤਰ ਹਜ਼ਾਰ ਤੋਂ ਵੀ ਦਸ ਹਜ਼ਾਰ ਹੋਰ ਘਟ ਗਿਆ। ਐ ਨਹੀਂ ਪਤਾ ਹੋਰ ਵੀ ਕੋਈ ਸੱਪ ਨਿਕਲਿਆ ਵੀ ਵਿੱਚੋਂ ਵੀਡੀਓ ਦਿਓ।
ਹਾਂਜੀ ਹਾਂ, ਕਮਾਣੀ ਐਂ ਤਾਂ ਇੱਕ ਹੋਰ ਵੀ ਖੜੀ ਇਦੂ ਘੱਟ ਜੀ ਖੜੀ ਹੈ ਜੀ।
ਐਦੋਂ ਵੀ ਸਸਤੀ ਖੜੀ ਆ। ਲੈ ਮਿੱਤਰੋ, ਐਦੋਂ ਵੀ ਸਸਤੀ ਟਰਾਲੀ ਮਿਲ ਜੂ ਬਈ। ਜਿਹੜੀ ਆਹ ਖੜੀ, ਇਹਦਾ ਕੀ ਸਾਈਜ਼ ਆ?
ਇਹ ਆ ਗਈ ਤੇਰਾਂ ਸੱਤ ਜੀ।
ਤੇਰਾਂ ਸੱਤ।
ਇਹ ਵੀ ਡਬਲ ਜੈਕ ਆ ਜੀ।
ਹਾਂ,
ਇਹ 'ਚ ਵੀ ਸਾਰੇ ਫੰਕਸ਼ਨ ਉਹੀ ਨੇ ਜੀ, ਉੱਪਰ ਸਾਰਾ ਟਾਟਾ, ਹੇਠ ਐਮ ਸੀ ਜੀ।
ਅੱਛਾ, ਸਾਢੇ ਪੱਚੀ ਕੁਇੰਟਲ।
ਸਾਢੇ ਪੱਚੀ ਕੁਇੰਟਲ weight ਆ ਜੀ ਇਹ 'ਚ, ਸਾਢੇ ਪੱਚੀ ਜੀ।
ਧਰਮੇ ਪੱਤੀਆਂ ਪੁੱਤੀਆਂ ਉਰੇ ਲਿਆਓ, ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਬਾਈ ਦਾ, ਕਿੰਨੀਆਂ ਹੈਵੀ ਲੱਗੀਆਂ ਹੋਈਆਂ ਨੇ ਹਨਾ।
ਪੂਰੀ ਮੋਟ ਹੈ ਵੀ ਹੈ ਜੀ, ਹਨਾ। ਇਹ ਫਿਰ ਐਂ ਵੀ ਕਈ ਵਾਰੀ ਆਲੂ ਊਲੂ ਵਾਲੇ ਕਹਿੰਦੇ ਡਾਲੇ ਤੇ ਲਾਉਂਦੇ ਨੇ ਜੀ। ਹਾਂ, ਚਾਰੇ ਪਾਸੇ ਜਾਲੀ ਜੀ।
ਅੱਛਾ, ਚਾਰੇ ਪਾਸੇ ਜਾਲੀ ਆ ਬਈ ਹਨਾ। ਸਾਈਜ਼ ਹੈਗਾ ਇਹਦਾ ਤੇਰਾਂ ਸੱਤ।
ਤੇਰਾਂ ਸੱਤ ਜੀ, ਡਬਲ ਜੈਕ ਆ ਜੀ ਇਹ ਵੀ। ਨਹੀਂ ਆਮ ਤੇਰਾਂ ਸੱਤ ਸਿੰਗਲ ਜੈਕ ਹੁੰਦੀ ਜੀ, ਇਹ ਡਬਲ ਆ ਜੀ।
ਓਕੇ, ਡਬਲ ਜੈਕ। ਬਈ ਇਹਦਾ ਆਪਾਂ ਕੀ ਰੱਖਿਆ ਡਿਮਾਂਡ?
ਇਹ ਦੋ ਤੀਹ ਦੀ ਜੀ,
ਦੋ ਲੱਖ ਤੀਹ ਹਜ਼ਾਰ।
ਦੋ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ ਜੀ।
ਲੈ ਮਿੱਤਰੋ, ਦੋ ਲੱਖ ਤੀਹ ਹਜ਼ਾਰ ਬਿਨਾਂ ਟਾਇਰਾਂ ਤੋਂ ਕਿ ਟਾਇਰ ਸਮੇਤ ਆ?
ਟਾਇਰਾਂ ਸਮੇਤ ਜੀ, ਟਾਇਰਾਂ ਸਮੇਤ।
ਆ ਲੈ, ਹਾਂ, ਸਮੇਤ ਟਾਇਰ, ਸਮੇਤ ਟਾਇਰ ਦੋ ਲੱਖ ਤੇ ਤੀਹ ਹਜ਼ਾਰ ਦੀ ਤੇਰਾਂ ਫੁੱਟੀ ਟਰਾਲੀ।
ਵਧੀਆ ਟਾਇਰ ਹੁੰਦੇ ਨੇ ਆਪਣੇ ਐਨ ਚੱਲਣ ਵਾਲੇ ਜੀ। ਉਹ ਨਹੀਂ ਹੈਗਾ ਵੀ ਪੱਚਾਂ ਪੁੱਚਾਂ ਵਾਲੇ ਨਹੀਂ ਹੁੰਦੇ ਜੀ। ਹਾਂਜੀ, ਸਾਢੇ ਪੱਚੀ ਕੁਇੰਟਲ weight ਆ ਜੀ।
ਹਾਂ ਚੱਕੋ। ਤੇ ਜਿਹੜੀ ਬਈ ਆਹ ਖੜੀ ਹੈ?
ਇਹ ਚੌਦਾਂ ਸੱਤ ਆ ਗਈ ਜੀ।
ਅੱਛਾ, ਚੌਦਾਂ ਸੱਤ।
ਹਾਂਜੀ ਹਾਂ ਹਾਂਜੀ, ਇਹ ਵੀ ਪੱਚੀ ਪਲੱਸ ਆ ਜੀ।
ਹੂੰ, ਇਹਦਾ ਵੀ ਘੈਂਟ ਆ ਕੰਮ ਹਨਾ।
ਹਾਂਜੀ ਹਾਂ, ਪੂਰਾ ਜੀ ਐਨ ਸਾਰਾ ਲੇਜ਼ਰ ਲੂਜ਼ਰ ਵਾਲਾ ਸਮਾਨ ਹੈ ਨਾ।
ਇਹ ਇਹ ਇਹਨੂੰ ਸਿੰਗਲ ਜੈਕ ਕਿ ਡਬਲ ਬਈ?
ਡਬਲ ਜੀ, ਡਬਲ ਜੈਕ ਜੀ।
ਜੈਕ ਡਬਲ ਇਹਨੂੰ ਵੀ।
ਇਹਨੂੰ ਵੀ ਡਬਲ ਜੈਕ ਆ ਗਿਆ ਜੀ।
ਚੌਦਾਂ ਫੁੱਟੀ ਟਰਾਲੀ ਹੈ।
ਪੱਚੀ ਪਲੱਸ weight ਹੈ ਜੀ ਇਹਦਾ, ਦੋ ਪੀਸ ਡਾਲਾ ਜੀ।
ਅੱਛਾ, ਇਹਦਾ ਦੋ ਪੀਸ ਡਾਲਾ, ਯਾਨੀ ਕਿ ਵਿਚਾਲੋਂ ਖੁੱਲਦਾ, ਐਂ ਖੁੱਲਦਾ ਐਂ ਦੋਨੇ ਪਾਸੇ।
ਹਾਂਜੀ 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 ਹਾਂਜੀ, ਇਹ ਦੋ ਪੈਂਤੀ ਦੀ ਜੀ,
ਬਈ ਇਹਦੀ ਕੀ ਡਿਮਾਂਡ ਰੱਖੀ ਹੈ? ਦੋ ਲੱਖ ਪੈਂਤੀ ਹਜ਼ਾਰ।
ਫੁੱਲ ਦੋ ਲੱਖ ਪੈਂਤੀ ਹਜ਼ਾਰ ਦੀ।
ਯਾਰ ਤੇਰਾਂ ਫੁੱਟੀ ਵੀ ਉਹਨੇ ਦੀ, ਚੌਦਾਂ ਫੁੱਟੀ ਵੀ ਉਹਨੇ ਦੀ ਹੈ।
ਹੁੱਕ ਹੁੱਕ ਦੇਖੋ ਜੀ ਕਿਹੋ ਜਿਹੀ ਲੱਗੀ ਹੋਈ ਹੈ ਨਾ, ਡਬਲ ਜੈਕ।
ਡਬਲ ਜੈਕ ਉਹਦੇ, ਡਬਲ ਜੈਕ ਇਹਦੇ, ਇਹ ਇਹਦੇ ਵਿੱਚੋਂ ਇਹ ਵੀ ਉਹੀ ਰੇਟ ਲਾਤਾ ਹੈ।
ਹਾਂਜੀ ਹਾਂਜੀ,
ਧਰਮੇ ਹੋਰ ਤਾਂ ਹੋਰ ਓਏ, ਮਗਰਲੇ ਪਾਸੇ ਆਹ ਦੇਖ ਕੀ ਲਵਾਇਆ, ਟੈਂਕ ਲੱਗਿਆ ਹੋਇਆ ਆ ਦੇਖ।
ਟੈਂਕ ਲੱਗਿਆ ਹੋਇਆ ਜੀ। ਇਹ ਲੇਜ਼ਰ ਵਾਲਾ ਸਾਰਾ ਹੀ ਸਿਸਟਮ ਲੱਗਿਆ ਹੋਇਆ ਜੀ, ਸਾਰਾ ਲੇਜ਼ਰ ਲੱਗਿਆ ਹੋਇਆ ਨਾ।
ਹਾਂ, ਇਹ ਤਾਂ ਕੋਈ ਫੌਜੀ ਲੈ ਕੇ ਜਾਊ ਬਈ, ਇਹਨੂੰ ਤਾਂ ਫੌਜੀ ਬੰਦਾ ਲੈ ਕੇ ਜਾਊ ਹਨਾ। ਜਿਹੜੀ ਆਹ ਖੜਾ ਬਈ, ਆਹ ਜਿਹੜਾ ਟੈਂਕ ਖੜਾ ਆ ਵੀ ਦੱਸਦੀ ਇਹ ਹੁਣ।
ਇਹ ਗਿਆਰਾਂ ਸਾਢੇ ਛੇ ਆ ਗਿਆ ਜੀ, ਗਿਆਰਾਂ ਸਾਢੇ ਛੇ ਆ ਜੀ।
ਆਹ ਇਹਦਾ ਸਾਈਜ਼ ਗਿਆਰਾਂ ਸਾਢੇ ਛੇ। ਹਾਂ,
ਢਾਈ ਫੁੱਟ ਵਾੜ ਆ ਇਹਦੀ ਤੇ ਅੱਧਾ ਫੁੱਟਾ ਫੱਟੇ ਲੱਗੇ, ਤਿੰਨ ਫੁੱਟਾ ਮੌਕੇ ਤੇ ਜੀ।
ਅੱਛਾ, ਤਿੰਨ ਫੁੱਟ ਬਈ ਜਹਾਜ਼ੀ ਫਰਸ਼ ਹੈਗਾ ਵੀ ਜਹਾਜ਼ ਵਰਗਾ ਹੀ ਇਹ ਤਾਂ ਹਨਾ।
ਹਾਂਜੀ, ਫਰਸ਼ ਜਹਾਜ਼ੀ ਆ ਜੀ ਇਹ 'ਚ। ਬੱਤੇ ਚਾਰ ਦੋ ਦੇ ਨੇ ਜੀ।
ਅੱਛਾ, ਧਰਮੇ ਮਗਰ ਇਹ ਬਣਾਈ ਹੋਈ ਆ, ਇਹ ਵੀ ਪਤੰਦਰ ਨੇ ਚੈਨਰ ਦੀ ਬਣਾਤੀ।
ਹਾਂਜੀ ਹਾਂ, ਸਾਰੀ ਚਾਦਰ ਲੱਗੀ ਆਲੇ ਦੁਆਲੇ, ਸਾਰਾ ਚਾਰ ਦੋ ਦਾ ਬੱਤਾ ਲੱਗਿਆ, ਉੱਪਰ ਵੀ ਚਾਰ ਦੋ ਦਾ ਬੱਤਾ ਲੱਗਿਆ ਹੋਇਆ ਜੀ ਨਾ।
ਹੂੰ ਬਈ ਇਹਦਾ weight ਕਿੰਨਾ ਕੁ ਹੋਊਗਾ ਜਗਸੀਰ?
ਸਾਗਰ ਦਾ ਵੇਟ ਕਰਿਆ ਤਾਂ ਨਹੀਂ ਹੈਗਾ, ਬਾਈ ਤੀਹ ਕੁਇੰਟਲ ਦਾ ਹੈਗਾ ਜੀ ਆਰਾਮ ਨਾਲ।
ਬਾਈ ਤੇਈ ਕੁਇੰਟਲ ਹੋਊ ਬਈ, ਤਾਂ ਵੱਧ ਹੀ ਨਾ ਹੋਵੇ ਪੂਰਾ।
ਹਾਂਜੀ ਹਾਂਜੀ, ਦਸ ਇੰਚੀ ਚਾਸੀ ਹੈ ਇਹਦੀ, ਜੈਕੇ 'ਚ ਮੋਟਾ ਜੀ, ਤੀਹ ਟਨ ਵਾਲਾ ਨਾ।
ਅੱਛਾ, ਇਹ ਇਹਦੀ ਕੀ ਡਿਮਾਂਡ ਰੱਖੀ ਆ?
ਇਹ ਡਿਮਾਂਡ ਇੱਕ ਲੱਖ ਪਚਾਸੀ ਹਜ਼ਾਰ ਦਾ ਦੇ ਦਾਂਗੇ ਜੀ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ?
ਹਾਂਜੀ ਹਾਂਜੀ।
ਐਦੋਂ ਵੱਧ ਤਾਂ ਇਹ ਤੁਲਮਾ ਹੀ ਹੋ ਜੂ ਮੈਨੂੰ ਤਾਂ ਲੱਗਦਾ।
ਹੋ ਜੂ ਜੀ, ਹੋ ਜੂ, ਆਰਾਮ ਨਾਲ ਹੋ ਜੂਗਾ ਜੀ।
ਹਨਾ? ਬਈ ਜਿਹੜੀ ਆਹ ਖੜੀ ਆ ਟਰਾਲੀ?
ਇਹ ਗਿਆਰਾਂ ਸਾਢੇ ਛੇ ਆ ਗਈ, ਜਹਾਜੀ ਫਰਸ ਆ ਜੀ।
ਜੈਕ ਵਾਲੀ ਹੈ ਵੀ?
ਜੈਕ ਵਾਲੀ ਹੈ ਜੀ, ਜੈਕ ਵਾਲੀ।
ਹਾਂ।
ਸਵਾ ਲੱਖ ਦੀ ਜੀ ਕੁੱਲ।
ਹਾਂ, ਇੱਕ ਲੱਖ ਪੱਚੀ ਹਜ਼ਾਰ ਦੀ।
ਹਾਂਜੀ ਹਾਂ, ਵਿੱਚੋਂ ਦਿਖਾ ਦਿਓ, ਜਮਾ ਸਾਫ ਪਿਆ ਜੀ, ਜਹਾਜੀ ਫਰਸ ਆ ਜੀ।
ਫਰਸ਼ ਫੁਰਸ਼ ਵਧੀਆ ਇਹਦਾ? ਉਹ ਫਰਸ਼ ਤਾਂ ਜਮੀ ਸਾਫ ਹੈ ਧਰਮੇ।
ਜਮਾ ਸਾਫ ਆ ਜੀ, ਹਨਾ।
ਹਨਾ, ਤੇ ਜਿਹੜੀ ਆਹ ਖੜੀ ਆ ਵੀ ਇਹਦੇ ਨਾਲ ਦੀ ਇੱਧਰਲੇ ਪਾਸੇ?
ਇਹ ਆ ਗਈ ਗਿਆਰਾਂ ਛੇ ਜੀ।
ਹਾਂ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਜੀ, ਬੇਦਾਗ ਟਾਇਰ ਨੇ।
ਚੱਕੋ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਦੀ, ਇਹ ਵੀ ਜੈਕ ਵਾਲੀ ਆ।
ਜਮਾ ਸਾਫ ਸੁਥਰੀ ਜੀ।
ਇਹ ਵੀ ਜੈਕ ਵਾਲੀ ਇਹ ਇਹ ਦੋਨੇ ਸਿੰਗਲ ਟਾਇਰਾਂ ਚ ਆਹ ਸਿੰਗਲ ਟਾਇਰ ਆਹ ਜਾਵਲ ਇਹ ਸਿੰਗਲ ਹੈ।
ਜੈਕ ਵਾਲੀ, ਜੈਕ ਵਾਲੀ। ਇਹ ਤਾਂ ਡਬਲ ਆ ਜੀ, ਆਹ ਤਾਂ ਡਬਲ ਆ, ਇਹ ਸਿੰਗਲ ਆ ਜੀ। ਹਾਂਜੀ ਹਾਂ।
ਆਹ ਬਈ ਆਹ ਵੀ ਵੇਚਣੀ ਆ?
ਹਾਂਜੀ ਹਾਂ ਜੀ। ਇਹ ਪੰਜ ਤਿੰਨ ਦੀ ਆ ਜੀ।
ਇਹ ਪੰਜ ਤਿੰਨ ਦੀ।
ਹਾਂਜੀ, ਇਹ ਪੈਂਤੀ ਹਜ਼ਾਰ ਦੀ ਜੀ।
ਚੱਕੋ ਮਿੱਤਰੋ, ਪੈਂਤੀ ਹਜ਼ਾਰ ਦੀ।
ਇਹ ਵੀ ਬਲੈਰੋ ਵਾਲੀ ਹੈ ਜੀ।
ਹੂੰ।
ਹਾਂਜੀ ਹਾਂ, ਗੱਡੀਆਂ ਬਹੁਤ ਮਜ਼ਬੂਤ ਆ ਜੀ।
ਮਜ਼ਬੂਤ ਇਹ ਤਾਂ ਬਾਹਲੀ ਆ ਬਈ, ਹਨਾ? ਪੈਂਤੀ ਹਜ਼ਾਰ ਦੀ ਹੈ। ਬਈ ਜਿਹੜੀ ਆਹ ਖੜੀ ਆ ਰੈੱਡ ਜੀ?
ਇਹ ਗਿਆਰਾਂ ਸਾਢੇ ਛੇ ਆ ਗਈ ਜੀ।
ਹਾਂ।
ਤੇ ਸਾਢੇ ਅਠਾਰਾਂ ਕੁਇੰਟਲ weight ਆ ਜੀ।
ਸਾਢੇ ਅਠਾਰਾਂ ਕੁਇੰਟਲ ਦਾ weight ਹੈ।
ਹਾਂਜੀ।
ਇਹਨੂੰ ਬੈੱਡ ਉੱਚਾ ਨਹੀਂ ਲੱਗਦਾ ਵੱਧ?
ਸਾਢੇ ਤਿੰਨ ਫੁੱਟ ਆ ਜੀ।
ਸਾਢੇ ਤਿੰਨ ਫੁੱਟ ਹੈ, ਹਨਾ?
ਹਾਂਜੀ ਹਾਂਜੀ।
ਤਿੰਨ ਪਾਸੇ ਹੈ।
ਦਸ ਨਟੀਆਂ ਹੱਬਾਂ ਨੇ ਜੀ।
ਹਾਂ।
ਤੇ ਦੋ ਡੇਢ ਦੇ ਮਾਲ ਚ ਆ ਸਾਰੀ ਜੀ, ਭਾਰੀ ਫਰਸ਼ ਲੱਗਿਆ ਹੈਗਾ।
ਠੀਕ ਹੈ।
ਸਾਢੇ ਅਠਾਰਾਂ ਪਲੱਸ weight ਆ ਜੀ ਇਹਦਾ।
ਇਹ ਇਹਦੀ ਕੀ ਡਿਮਾਂਡ ਰੱਖੀ ਆ?
ਇੱਕ ਲੱਖ ਸੱਠ ਹਜ਼ਾਰ ਦੀ ਜੀ।
ਇੱਕ ਲੱਖ ਸੱਠ ਹਜ਼ਾਰ।
ਸੱਠ ਹਜ਼ਾਰ ਦੀ।
ਮੈਂ ਤਾਂ ਕਹਣਾ ਬਾਹਲਾ ਜਿਹਾ ਕਿਸੇ ਪਾਸੇ ਭੱਜਣ ਦੀ ਲੋੜ ਨਹੀਂ ਯਾਰ, ਰੇਟ ਬਾਈ ਤੇ ਜਮੀ ਜਾਇਜ਼ ਨੇ।
ਇਹ ਆ ਗਈ ਬਿਨਾਂ ਜੈਕ ਵਾਲੀ ਜੀ।
ਬਿਨਾਂ ਜੈਕ ਵਾਲੀ, ਬੈੱਡ ਦੇ ਨਾਲ ਮਿਲਣਗੇ ਬਈ, ਹੈਂ?
ਬੈੱਡ ਨਾਲ ਆ ਜੀ, ਗਿਆਰਾਂ ਸਾਢੇ ਛੇ ਆ, ਜਮਾ ਸਾਫ ਟਰਾਲੀ ਜੀ ਬਿਲਕੁਲ ਐਨ।
ਹੂੰ।
ਤੇ ਚਾਰ ਇੰਚੀ ਹਿੱਸੇ 'ਚ ਆ ਜੀ।
ਓਕੇ।
ਕੁੱਲ ਨੱਬੇ ਹਜ਼ਾਰ ਦੀ ਦੇ ਦਾਂਗੇ ਜੀ, ਮੁੱਲ ਜਿੰਨਾ ਮਰਜ਼ੀ ਕਰਾ ਲਓ ਅਗਲਾ, ਹਨਾ।
ਕੁੱਲ ਨੱਬੇ ਹਜ਼ਾਰ ਦੀ।
ਹਾਂਜੀ ਹਾਂਜੀ।
ਚੱਕੋ ਮਿੱਤਰੋ, ਇਹ ਕੁੱਲ ਨੱਬੇ ਹਜ਼ਾਰ ਦੀ।
ਹਾਂਜੀ।
ਤੇ ਜਿਹੜੀ ਆਹ ਖੜੀ ਆ ਬਈ?
ਇਹ ਆ ਗਈ ਬਾਰਾਂ ਸਾਢੇ ਛੇ ਜੀ।
ਬਾਰਾਂ ਸਾਢੇ ਛੇ। ਚਾ ਹਾਂ।
ਹਾਂਜੀ, ਸਾਢੇ ਤਿੰਨ ਫੁੱਟਾ ਬੈੱਡ ਆ ਜੀ ਇਹਦਾ। ਤੇ ਅਠਾਰਾਂ ਪਲੱਸ weight ਆ ਜੀ, ਦਸ ਨਟੀਆਂ ਹੱਬਾਂ ਲੱਗੀਆਂ ਨੇ, ਚਾਰ ਇੰਚੀ ਹਿੱਸਾ ਨਾ।
ਠੀਕ ਹੈ।
ਤੇ ਇੱਕ ਜੈਕ ਲੱਗਿਆ ਹੋਇਆ ਜੀ।
ਜੈਕ ਇਹਨੂੰ ਹਾਂ।
ਇੱਕ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ ਕੁੱਲ ਜੀ, ਦੋ ਪੀਸ ਡਾਲਾ ਜੀ।
ਓਕੇ।
ਹਾਂਜੀ।
ਇੱਕ ਲੱਖ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਤੇ ਜਿਹੜੀ ਆਹ ਖੜੀ ਆ ਵੀ ਇਧਰਲੇ ਪਾਸੇ ਬੇ ਹਾਂ।
ਇਹ ਵੀ ਗਿਆਰਾਂ ਸਾਢੇ ਛੇ ਆ ਗਈ ਜੀ। ਇਹ ਵੀ ਸਤਾਰਾਂ ਕੁਇੰਟਲ weight ਹੋਣਾ ਇਹਦਾ, ਸਾਲ ਛੇ ਮਹੀਨੇ ਦੀ ਬਣੀ ਹੋਈ ਹੈ ਜੀ ਬਸ ਇਹ।
ਠੀਕ ਆ।
ਤੇ ਚਾਰ ਇੰਚੀ ਹਿੱਸਾ ਆ ਗਿਆ, ਚਾਰੇ ਪਾਸੇ ਜਾਲੀ ਹੈ ਜੀ ਇਹਦੇ।
ਚਾਰੇ ਪਾਸੇ ਜਾਲੀ। ਇਹ ਤਾਂ ਬਈ ਉਹ ਹੈ ਨਾ, ਚੱਲੀ ਹੋਈ ਆ ਥੋੜੀ ਜਿਹੀ ਤਾਂ।
ਥੋੜੀ ਜਿਹੀ ਚੱਲੀ ਹੋਈ ਹੈ ਜੀ।
ਹਾਂ।
ਹਾਂਜੀ ਹਾਂ। ਇਹ ਤਿੰਨ ਪੀਸ ਆਏ ਤੇ ਜੀ, ਪਰਸੋਂ ਚੌਥੀ ਆਏ ਤੇ ਦੋ ਵਿਕ ਗਏ, ਇੱਕ ਰਹਿ ਗਿਆ ਜੀ ਇਹ।
ਅੱਛਾ, ਕਿੰਨੇ ਦੀ ਦਵਾਂਗੇ ਆਪਾਂ ਇਹ?
ਹਾਂ, ਇਹ ਮੁੱਲ ਕੋਈ ਜਿੰਨਾ ਮਰਜ਼ੀ ਕਰਾ ਲੇ, ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਚੱਕੋ ਇਹ ਮਿੱਤਰੋ, ਇੱਕ ਲੱਖ ਪੈਂਤੀ ਹਜ਼ਾਰ ਦੀ।
ਜਮਾਂ ਨਵੀਂ ਟਰਾਲੀ, ਨਾਲੇ ਭਾਰੀ ਟਰਾਲੀ ਐ, ਨਹੀਂ ਵੀ ਹਲਕੀ ਟਰਾਲੀ ਆ ਨਾ ਜੀ।
ਹਾਂ, ਗਿਆਰਾਂ ਸਾਢੇ ਛੇ ਸਾਈਜ਼ ਆ, ਟਾਇਰ ਟੂਰ ਵੀ ਵਧੀਆ ਪਏ ਨੇ।
ਗਿਆਰਾਂ ਸਾਢੇ ਛੇ ਚਾਰ ਆ, ਸਾਰਾ ਕੁਝ ਵਧੀਆ ਜੀ, ਹਨਾ।
ਹੂੰ, ਤਿੰਨ ਚਾਰੇ ਪਾਸੇ ਜਾਲ ਆ ਇਹਦੇ।
ਚਾਰੇ ਪਾਸੇ ਜਾਲੀ ਹੈ ਜੀ, ਸਾਢੇ ਤਿੰਨ ਫੁੱਟਾ ਬੈੱਡ ਆ ਜੀ।
ਹਾਂ, ਤੇ ਜਿਹੜੀ ਆਹ ਖੜੀ ਆ ਬਈ?
ਹੂੰ। ਇਹ ਆ ਗਈ ਬਾਰਾਂ ਸਾਢੇ ਛੇ ਜੀ।
ਓਕੇ, ਬਾਰਾਂ ਸਾਢੇ ਛੇ।
ਦਸ ਇੰਚੀ ਚਾਸੀ ਆ ਜੀ।
ਹਾਂਜੀ।
ਜੈਕ 'ਚ ਤੀਹ ਟਨ ਵਾਲਾ ਮੋਟਾ ਜੀ।
ਅੱਛਾ।
ਰੇਲ ਦਾ ਹਿੱਸਾ ਜੀ।
ਠੀਕ ਹੈ।
ਤੇ ਲੇਜ਼ਰ ਵਾਲਾ ਸਮਾਨ ਆ ਸਾਰਾ ਲੱਗਿਆ ਹੋਇਆ ਨਾ।
ਹੂੰ।
ਸਾਢੇ ਇੱਕੀ ਕੁਇੰਟਲ weight ਆ ਜੀ ਇਹ 'ਚ।
ਕਿੰਨੇ ਦੀ ਬਣੂ? ਸਾਢੇ ਇੱਕੀ ਕੁਇੰਟਲ weight ਹੈ।
ਸਾਢੇ ਇੱਕੀ ਕੁਇੰਟਲ ਆ ਜੀ।
ਤੇ ਬਣੂ ਕਿੰਨੇ ਦੀ ਹੁਣ ਇਹ?
ਇੱਕ ਲੱਖ ਪਚਾਨਵੇਂ ਹਜ਼ਾਰ ਦੀ ਟਰਾਲੀ ਦੇ ਦਾਂਗੇ ਜੀ ਇਹ ਆਪਾਂ।
ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੀ।
ਹਾਂਜੀ।
ਓਕੇ, ਤੇ ਜਿਹੜੀ ਆਹ ਖੜੀ ਇਧਰਲੇ ਪਾਸੇ ਭਰਤ ਵਾਲੀ?
ਹਾਂਜੀ। ਇਹ ਗਿਆਰਾਂ ਸਾਢੇ ਛੇ ਆ ਗਈ ਜੀ।
ਹਾਂਜੀ।
ਤੇ ਇਹਦੀ ਦਸ ਇੰਚੀ ਚਾਸੀ ਆ ਜੀ, ਚਾਸੀ ਬੰਦ ਆ ਜੀ ਇਹਦੀ ਸਿਰੇ ਤੱਕ ਮੋਟੀ ਪਲੇਟ ਨਾਲ।
ਠੀਕ ਹੈ।
ਤੇ ਜੈਕ ਇਹ 'ਚ ਮੋਟਾ ਆ ਗਿਆ ਜੀ ਇਹ 'ਚ, ਹਿੱਸਾ ਇਹ 'ਚ ਰੇਲ ਦਾ ਆ ਗਿਆ ਜੀ।
ਹੂੰ। ਜੀ।
ਇਹਦੇ ਡਾਲੇ ਦੇ ਥੱਲੇ ਵੀ ਚੈਨਰ ਲੱਗਿਆ ਹੋਇਆ ਅੱਠ ਇੰਚੀ ਜੀ, ਹੈ ਨਾ।
ਅੱਛਾ, ਹੇਠਾਂ ਤੱਕ ਤੱਕ ਲਾਉਣ ਨੂੰ।
ਹਾਂ, ਧੱਕ ਲਾਉਣ ਨੂੰ ਜੀ।
ਹਾਂ।
ਬਾਕੀ ਉਹ ਡਾਲਾ ਆਪੇ ਲੱਗਣ ਵਾਲਾ, ਸਰੀਆ ਸੁਰੀਆ ਸਾਰਾ ਕੁਝ ਲੱਗਿਆ ਹੋਇਆ ਜੀ ਮਗਰ।
ਅੱਛਾ।
ਹਾਂਜੀ।
ਠੀਕ ਆ।
ਇਹ 'ਚ ਵੀ weight ਇੱਕੀ ਕੁਇੰਟਲ ਦੇ ਲਵੇ ਆ ਜੀ weight ਇਹਦਾ।
ਅੱਛਾ, ਇੱਕੀ ਕੁਇੰਟਲ ਦੇ ਲਵੇ ਵੇਟ।
ਇੱਕੀ ਕੁਇੰਟਲ ਦੇ ਲਵੇ ਆ ਜੀ। ਡਾਕਟਰ ਇਹ ਇੱਕ ਲੱਖ ਅੱਸੀ ਹਜ਼ਾਰ ਦੀ ਦੇ ਦਾਂਗੇ ਜੀ।
ਇਹ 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 ਕਿਹਦਾ ਕੀ ਮੰਗਦੇ ਆਪਾਂ? ਇੱਕ ਲੱਖ ਤੇ ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਓਕੇ। ਜਿਹੜੀ ਆਹ ਖੜੀ ਆ ਵੀ ਇੱਧਰ ਚਿੱਟੇ ਜਿਹੇ ਰੰਗ ਦੀ?
ਇਹ ਗਿਆਰਾਂ ਸਾਢੇ ਛੇ ਆ ਗਈ ਜੀ, ਦਸ ਇੰਚੀ ਚਾਸੀ ਦੇ ਜੀ ਇਹ ਵੀ।
ਹੂੰ।
ਤੇ ਇਹਦੇ ਵੀ ਚਾਰੇ ਪਾਸੇ ਜਾਲੀ ਆ ਜੀ।
ਹਾਂਜੀ।
ਤੇ ਸਤਾਰਾਂ ਪਲੱਸ ਇਹ 'ਚ weight ਹੁੰਦਾ ਜੀ, ਦਸ ਨਟੀਆਂ ਹੱਬਾਂ ਨੇ ਹਨਾ।
ਹੂੰ।
ਤੇ ਇਹ ਡੇਢ ਲੱਖ ਦੀ ਦੇ ਦਾਂਗੇ ਜੀ।
ਇੱਕ ਲੱਖ ਤੇ ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ।
ਤੇ ਜਿਹੜੀ ਆਹ ਖੜੀ ਇੱਧਰਲੇ ਪਾਸੇ ਪੱਚੀ ਮਾਡਲ?
ਇਹ ਸਤਵੰਤ ਭਵਾਨੀਗੜ੍ਹ ਜੀ।
ਅੱਛਾ।
ਹਾਂਜੀ, ਇੱਕ ਲੱਖ ਪਝੱਤਰ ਹਜ਼ਾਰ ਦੀ ਜੀ।
ਇੱਕ ਲੱਖ ਪਝੱਤਰ ਹਜ਼ਾਰ ਦੀ। ਇਹਦਾ ਸਾਈਜ਼ ਕੀ ਹੈ? ਗਿਆਰਾਂ ਗਿਆਰਾਂ ਸਾਢੇ ਛੇ।
ਗਿਆਰਾਂ ਸਾਢੇ ਛੇ ਆ ਜੀ। ਪੂਰੀ ਹੈਵੀ ਹੈ ਜੀ ਇਹਨਾਂ ਦੀ ਵੀ।
ਤਿੰਨੇ ਪਾਸੇ ਜਾਲੀ ਆ ਹਨਾ?
ਹਾਂਜੀ ਹਾਂਜੀ, ਪਿੱਛੇ ਬੰਗੇ ਨੇ ਇਹਦੇ ਤਿੰਨ ਜੀ।
ਹੂੰ। ਜਿਹੜੀ ਆਹ ਖੜੀ ਇੱਧਰ?
ਇਹ ਸਵਾ ਲੱਖ ਦੀ ਜੀ।
ਸਵਾ ਲੱਖ ਦੀ।
ਰੰਗ ਇਹਦੇ ਨਵਾਂ ਹੋ ਗਿਆ ਜੀ, ਜਹਾਜ਼ੀ ਫਰਸ਼ ਹੈ ਜੀ, ਇਹਦੇ ਵਿੱਚੋਂ ਦੇਖੋ ਜਮਾਂ ਸਾਫ਼ ਪਈ ਹੈ।
ਜਾਜੀ ਫਰਸ਼ਾ ਡਾਲਾ ਇਹਦਾ ਸ- ਪੂਰਾ ਖੁੱਲਦਾ ਕੀਤਾ ਹੋਇਆ ਹੈ ਨਾ?
ਪੂਰਾ ਖੁੱਲਦਾ ਕੀਤਾ ਹੈ ਜੀ।
ਹੂੰ।
ਹਾਂਜੀ ਹਾਂ।
ਸਾਈਜ਼ ਗਿਆਰਾਂ ਸਾਢੇ ਛੇ।
ਗਿਆਰਾਂ ਸਾਢੇ ਛੇ ਜੀ।
ਓਕੇ, ਜੈਕ ਵਾਲੀ ਹੈ ਹਨਾ?
ਜੈਕ ਵਾਲੀ ਸਵਾ ਲੱਖ ਦੀ ਜੀ।
ਸਵਾ ਲੱਖ ਦੀ।
ਹਾਂਜੀ।
ਤੇ ਜਿਹੜੀ ਆਹ ਖੜੀ ਆ ਵੀ?
ਇਹ ਵੀ ਗਿਆਰਾਂ ਸਾਢੇ ਛੇ ਆ ਗਈ ਮੱਸੀ ਹੁੱਕ ਜੀ।
ਹੂੰ।
ਚਾਰੇ ਪਾਸੇ ਜਾਲੀ ਜੀ।
ਹਾਂਜੀ।
ਚਾਰ ਇੰਚੀ ਹਿੱਸਾ ਦਸ ਨਟੀ ਹੱਬ 'ਚ ਜੀ।
ਓਕੇ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ।
ਕੁੱਲ।
ਤੇ ਜਿਹੜੀ ਆਹ ਖੜੀ ਇੱਧਰਲੇ ਪਾਸੇ?
ਇਹ ਵੀ ਗਿਆਰਾਂ ਸਾਢੇ ਛੇ ਆ ਗਈ ਜੀ, ਦਸ ਇੰਚੀ ਚਾਸੀ ਦੀ ਆ ਜੀ ਇਹ ਨਾ।
ਠੀਕ ਹੈ।
ਇਹਦਾ ਵੀ ਸਾਢੇ ਤਿੰਨ ਫੁੱਟਾ ਵੱਡਾ, ਇਹਦੇ ਚਾਰੇ ਪਾਸੇ ਜਾਲੀ ਇਹਦੇ ਵੀ।
ਇਹਦੇ ਚਾਰੇ ਪਾਸੇ ਜਾਲੀ ਹੈ।
ਹਾਂਜੀ।
ਬੈੱਡ ਨੂੰ ਸਾਢੇ ਤਿੰਨ ਫੁੱਟ ਹੈ।
ਸਾਢੇ ਤਿੰਨ ਫੁੱਟਾ ਬੈੱਡ ਆ ਜੀ। ਇੱਕ ਲੱਖ ਪੈਂਹਠ ਹਜ਼ਾਰ ਦੀ ਟਰਾਲੀ ਦੇ ਦਾਂਗੇ ਜੀ ਨੈਟ।
ਹੂੰ। ਇੱਕ ਲੱਖ ਤੇ ਪੈਂਹਠ ਹਜ਼ਾਰ ਦੀ। ਇਹਦਾ weight ਕਿੰਨਾ ਕੁ ਹੋਊ?
ਹਾਂਜੀ ਹਾਂਜੀ। ਇਹ ਅਠਾਰਾਂ ਪਲੱਸ ਜੀ।
ਅਠਾਰਾਂ ਪਲੱਸ ਹੈ।
ਅਠਾਰਾਂ ਪਲੱਸ ਜੀ।
ਓਕੇ, ਇਹ ਸਾਰੀਆਂ ਹੈਗੀਆਂ ਨੇ ਸਿੰਗਲ ਜੈਕ ਵਾਲੀਆਂ?
ਸਿੰਗਲ ਜੈਕ ਵਾਲੀਆਂ ਨੇ ਸਾਰੀਆਂ ਜੀ।
ਜਿਹੜੀ ਆਹ ਖੜੀ ਆ ਬਈ?
ਇਹਦੇ ਸਾਢੇ ਦਸ ਆ ਜੀ, ਛੇ।
ਹਾਂ।
ਬੇਦਾਗ ਟਾਇਰ ਨੇ ਜੀ।
ਠੀਕ ਹੈ।
ਸਾਫ ਟਰਾਲੀ ਹੈ ਜਮਾਂ।
ਹੈਵੀ ਰਿਮਾਂ ਚ ਇਹ ਹਨਾ?
ਦੂਜੇ ਕੜੇ ਵਾਲੇ ਰਿਮ ਨੇ ਜੀ।
ਇਹਦੀ ਕੀ ਡਿਮਾਂਡ ਰੱਖੀ ਆਪਣੇ?
ਪਝੱਤਰ ਹਜ਼ਾਰ ਰੁਪਈਆ ਜੀ।
ਅੱਛਾ, ਆਹ ਇਕੱਲੇ ਪਝੱਤਰ ਵਾਲੀ।
ਕੱਲੇ ਪਝੱਤਰ ਹਜ਼ਾਰ ਦੀ। ਵਿੱਚੋਂ ਦੇਖੋ ਜੀ।
ਜਿਹਦਾ ਮੈਂ ਸੱਤਰ ਹਜ਼ਾਰ ਕਹਿ ਦੀ, ਮੈਂ ਕਿਹਾ ਸੱਤਰ ਹਜ਼ਾਰ ਦੀ ਦਵਾਉਂ। ਓਕੇ।
ਬੇਦਾਗ ਟਾਇਰ ਨੇ ਜੀ, ਦਸ ਹਜ਼ਾਰ ਦਾ ਟਾਇਰ ਟਾਇਰ ਨੇ ਟਰਾਲੀ 'ਚ।
ਠੀਕ ਹੈ।
ਜਮਾਂ ਬੇਦਾਗ ਟਾਇਰ ਨੇ ਜੀ।
ਬਸ ਫਿਰ ਆਉਂਦਾ ਕੀ ਆ ਮਗਰ, ਰਹਿ ਕੀ ਗਿਆ ਹਨਾ?
ਹਾਂਜੀ ਹਾਂ।
ਕੰਮ ਜਿੰਨਾ ਮਰਜ਼ੀ ਲਓ।
ਰੇਤੇ ਬਾਜਰੇ ਦੀ ਦੁਕਾਨ ਤੋਂ ਲਿਆਂਦੇ ਜੀ ਆਪਾਂ, ਉਹ ਰੇਤੇ ਦੀ ਭਰ ਕੇ ਨਾ ਵੀਹ ਵੀਹ ਤੀਹ ਤੀਹ ਗੱਟੇ ਵੀ ਸੀਮੈਂਟ ਦੇ ਲਾ ਦਿੰਦੇ ਉੱਤੇ।
ਉਹ ਵੈਸੀ ਮਾਂਜ ਦਿੰਦੇ ਆ, ਉਹ ਤਾਂ ਸਫਾਈ ਰਹਿੰਦੀ ਆ ਉਹਦੇ ਨਾਲ ਤਾਂ।
ਹਾਂਜੀ ਹਾਂ।
ਜਿਹੜੀ ਆਹ ਖੜੀ ਆ ਵੀ, ਇਹਦਾ ਸਾਈਜ਼ ਕੀ ਹੈ?
ਇਹ ਸੋਲਾਂ ਸੱਤ ਆ ਗਈ ਜੀ, ਬਿਨਾਂ ਜੈਕ ਤੋਂ ਜੀ।
ਬਿਨਾਂ ਜੈਕ ਤੋਂ ਸੋਲਾਂ ਸੱਤ।
ਹਾਂਜੀ, ਇਹਦੇ ਕੈਂਚੀ ਸਪੋਰਟਾਂ ਸਾਰਾ ਕੁਝ ਲੱਗਿਆ ਹੋਇਆ।
ਅੱਛਾ, ਹੇਠਾਂ ਕਹੀਂ।
ਹਿੱਸਾ ਇਹ 'ਚ ਛੇ ਸੱਤ ਇੰਚੀ ਮੋਟਾ ਹਿੱਸਾ ਰੇਲ ਦਾ ਜੀ।
ਠੀਕ ਹੈ। ਬੈੱਡ ਨੂੰ ਤਿੰਨ ਫੁੱਟ ਆਊ ਨਾ?
ਬੈੱਡ ਤਿੰਨ ਫੁੱਟਾ ਜੀ, ਤਿੰਨ ਪਾਸੇ ਜਾਲੀ ਹੈ ਜੀ ਇਹਦੇ।
ਓਕੇ, ਠੀਕ ਹੈ।
ਤੇ ਇਹ ਦੇ ਦਾਂਗੇ ਦੋ ਲੱਖ ਪਚਵੰਜਾ ਕੁ ਹਜ਼ਾਰ ਦੀ ਟਰਾਲੀ ਦੇ ਦਾਂਗੇ ਜੀ।
ਇਹਦੀ ਕੀ? ਦੋ ਲੱਖ ਤੇ ਪਚਵੰਜਾ ਹਜ਼ਾਰ ਦੀ।
ਹਾਂਜੀ। ਇਹ ਇਹ ਆ ਗਈ ਗਿਆਰਾਂ ਸਾਢੇ ਛੇ ਜੀ।
ਜਿਹੜੀ ਆਹ ਖੜੀ ਇੱਧਰ ਜਾਲੀ ਵਾਲੀ? ਹੂੰ।
ਤੇ ਸਿੰਗਲ ਟਾਇਰ ਨੇ ਜੀ ਇਹ 'ਚ।
ਠੀਕ ਹੈ।
ਵਿੱਚੋਂ ਜਮਾ ਸਾਫ ਆ ਜੀ, ਪਿੱਛੇ ਵੀ ਦਿਖਾ ਦੇਣਾ, ਡਾਲਾ ਪਿਆ ਜੀ ਇਹਦਾ, ਉੱਥੇ ਪਿਆ ਡਾਲਾ।
ਹਾਂ। ਓਕੇ, ਫਰਸ਼ ਵਧੀਆ ਪਿਆ ਇਹਦਾ।
ਫਰਸ਼ ਵਧੀਆ, ਜੇ ਤਾਂ ਕਹਿੰਦੇ ਅਸੀਂ ਕੰਪਲੀਟ ਲੈਣੀ ਹੈ ਜੀ ਫੇਰ ਤਾਂ ਦੇ ਦਾਂਗੇ ਅੱਸੀ ਹਜ਼ਾਰ ਦੀ, ਨਹੀਂ ਦਸ ਹਜ਼ਾਰ ਦੀ ਉੱਪਰਲੀ ਟੋਪੀ ਗੇਟ ਲੈ ਜਾਣਗੇ, ਸੱਤਰ ਹਜ਼ਾਰ ਦੀ ਰਹਿ ਗਈ ਮਗਰ ਜੀ।
ਹਾਂਜੀ। ਇਕੱਲੇ ਸੱਤਰ ਹਜ਼ਾਰ ਦੀ।
ਹਾਂਜੀ, ਜਮਾ ਸਾਫ ਟਰਾਲੀ ਹੈ ਸ਼ੀਸ਼ੇ ਵਰਗੀ।
ਠੀਕ, ਆਹ ਤਾਂ ਨਹੀਂ ਵੇਚਣੀ?
ਨਹੀਂ ਜੀ, ਨਹੀਂ ਵਿੱਚ।
ਆਹ ਆਹ ਵੇਚਣੀਆਂ ਨੇ।
ਇਹ ਗਿਆਰਾਂ ਸਵਾ ਛੇ ਚਾਸੀ ਆ ਗਈ ਜੀ ਭੱਠੇ ਵਾਲੀ।
ਹਾਂਜੀ।
ਚਾਰ ਇੰਚੀ ਹਿੱਸਾ ਹੁੰਦਾ ਜੀ ਇਹ 'ਚ।
ਹੂੰ।
ਕੁੱਲ ਪਚਾਸੀ ਹਜ਼ਾਰ ਦੀ ਜੀ।
ਕੁੱਲ ਪਚਾਸੀ ਹਜ਼ਾਰ ਦੀ। ਜਿਹੜੀ ਆਹ ਖੜੀ ਆ ਬਈ ਇੱਧਰਲੇ ਪਾਸੇ?
ਹਾਂਜੀ ਹਾਂਜੀ। ਇਹ ਗਿਆਰਾਂ ਸਾਢੇ ਬਾਰਾਂ ਸਾਢੇ ਛੇ ਆ ਗਈ ਜੀ।
ਬਾਰਾਂ ਸਾਢੇ ਛੇ।
ਇਹ 'ਚ ਦਸ ਇੰਚੀ ਚਾਸੀ ਆ ਜੀ।
ਹਾਂਜੀ।
ਹਿੱਸਾ ਰੇਲ ਦਾ ਜੀ।
ਠੀਕ ਹੈ।
ਹਾਂਜੀ ਹਾਂ, ਇਹ ਸਵਾ ਕੁ ਲੱਖ ਦੀ ਹੁੰਦੀ ਹੈ ਜੀ।
ਸਵਾ ਲੱਖ ਦੀ। ਇਹਦਾ ਬਈ ਆਹ ਕਿਵੇਂ ਜੇ ਹੁੰਦਾ ਕੱਟ ਜਾ?
ਕੀ ਜੀ ਜੀ?
ਆਹ ਐਂ।
ਇਹ ਆ ਖਾਨਾ ਜਿਹਾ ਬਣਿਆ ਹੁੰਦਾ ਜੀ ਇਹਦੇ ਬਸ, ਹੋਰ ਤਾਂ ਕੀ।
ਅਸੀਂ ਐਂ ਹੁੰਦਾ ਇਹ।
ਹਾਂ ਜੀ, ਇਹੀ ਹੁੰਦਾ ਜੀ।
ਤੇ ਜਿਹੜੀ ਉਹ ਖੜੀ ਆ ਪਰਲੇ ਪਾਸੇ ਚਿੱਟੇ ਰੰਗ ਦੀ?
ਇਹ ਹੈਗੀ ਗਿਆਰਾਂ ਸਾਢੇ ਛੇ ਜੀ।
ਹਾਂਜੀ।
ਪੁਰਾਣੀ ਟਰਾਲੀ ਆ ਜੀ, ਦੋ ਦੋ ਦੇ ਮਾਲ 'ਚ ਆ।
ਠੀਕ ਹੈ।
ਤੇ ਦਸ ਨਟੀਆਂ ਹੱਬਾਂ 'ਚ ਆ ਨਾ, ਦਸ ਦੀ ਚਾਸੀ ਆ, ਜਹਾਜੀ ਫਰਸ਼ ਆ ਜੀ ਇਹ 'ਚ।
ਹੂੰ। ਓਕੇ।
ਹੁੱਕ ਵੀ ਦੀ ਤਿੰਨ ਇੰਚੀ ਆ ਜੀ।
ਹੂੰ।
ਇੱਕ ਲੱਖ ਸੱਠ ਕੁ ਹਜ਼ਾਰ ਦੀ ਹੈ ਜੀ ਇਹ।
ਇੱਕ ਲੱਖ ਸੱਠ ਹਜ਼ਾਰ ਦੀ।
ਹਾਂਜੀ ਹਾਂ, ਪੂਰੀ ਭਾਰੀ ਟਰਾਲੀ ਹੈ ਜੀ, ਵੀਹ ਪਲੱਸ ਵੇਟ ਹੋਊ ਜੀ ਇਹ 'ਚ।
ਤੇ ਲੈ ਮਿੱਤਰ, ਓਕੇ ਓਕੇ ਜੇ ਕਿਸੇ ਸੱਜਣ ਨੇ ਟਰਾਲੀ ਕੋਈ ਵੇਚਣੀ ਹੋਵੇ ਘਰੋਂ, ਉਹ ਵੀ ਸੰਪਰਕ ਕਰ ਸਕਦਾ?
ਹਾਂਜੀ ਹਾਂ। ਹਾਂਜੀ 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 ਹਾਂਜੀ।
ਲੈ ਮਿੱਤਰੋ, ਕਰੋ ਸੰਪਰਕ ਜੇ ਤੁਹਾਡੇ ਲਵੇ ਟਰਾਲੀ ਕੋਈ ਵਿਕਾਊ ਹੈ, ਜੇ ਖਰੀਦਣੀ ਆ ਤਾਂ ਬਈ ਆਉਣਾ ਕਿੱਥੇ, ਆਪਣਾ ਐਡਰੈਸ ਦੱਸੀ ਸਿਰੇ।
ਇੱਕ ਉਹ ਟੈਂਕਰ ਜਾ ਆਪਣਾ ਸੰਗਰੂਰ ਤੋਂ ਨਾਭਾ ਰੋਡ ਤੇ ਪਿੰਡ ਆਉਂਦਾ ਬਾਲੀਆਂ ਜੀ, ਨਨਕਾਣਾ ਸਾਹਿਬ ਗੁਰਦੁਆਰੇ ਦੇ ਨੇੜੇ ਜੀ।
ਹਾਂਜੀ। ਤੇ ਆਪ
ਤੇ ਇਧਰੋਂ ਜੇ ਵੱਡੇ ਹਾਈਵੇ ਤੋਂ ਜਾਣਾ ਤਾਂ ਭਿੰਡਰਾਂ ਤੋਂ ਉਤਰਨਾ ਪੈਂਦਾ ਜੀ, ਭਿੰਡਰਾਂ ਦੇ ਨਾਲ ਬਾਲੀਆਂ ਜੀ।
ਭਿੰਡਰਾਂ ਤੋਂ, ਠੀਕ ਹੈ ਜੀ।
ਹਾਂਜੀ ਹਾਂ।
ਆਪਣਾ ਇਹ ਕਿੱਥੇ ਕਿਹੜੀ ਸੜਕ ਤੇ ਰਹਿ ਗਿਆ?
ਇਹ ਨਾਈ ਵਾਲੇ ਵਾਲੀ ਸੜਕ ਤੇ ਪੈਂਦਾ ਆਪਣਾ ਬਾਗਲ ਜੀ।
ਇਹ ਪਿੰਡ ਬਾਲੀਆਂ ਤੋਂ ਜਿਹੜੀ ਨਾਈ ਵਾਲ ਨੂੰ ਸੜਕ ਜਾਂਦੀ ਹੈ, ਉਹ ਤੇ ਆਪਣਾ ਇਹ ਗੜਾਉਂ ਹੈ।
ਬਾਲੀਆਂ ਤੋਂ ਜਿਹੜੀ ਨਾਈ ਵਾਲੇ ਨੂੰ ਸੜਕ ਜਾਂਦੀ ਆ, ਉਹ ਤੇ ਬਾਗਲ ਜੀ ਆਪਣਾ। ਹਾਂਜੀ ਹਾਂਜੀ, ਇੱਕੋ ਟੈਂਕਰ ਚੱਲ।
ਓਕੇ। ਤੇ ਲੈ ਮਿੱਤਰੋ, ਆ ਜਾਓ ਕਰਾਂ, ਬਾਈ ਲਵੇ ਬਹੁਤ ਘੈਂਟ ਘੈਂਟ ਟਰਾਲੀਆਂ ਹੁੰਦੀਆਂ ਨੇ। ਤੇ ਗੱਲ ਹੋਰ ਵੀ ਹੈ, ਜੇ ਤੁਹਾਡੇ ਲਵੇ ਕੋਈ ਖੇਤੀਬਾੜੀ ਦਾ ਸੰਦ ਵਿਕਾਊ ਆ, ਚਾਹੇ ਹਲ ਨੇ, ਚਾਹੇ ਕੋਈ ਰੋਟਾਵੇਟਰ ਪਿਆ ਜਾਂ ਕੋਈ ਕਰਾਹ ਪਿਆ, ਹਾਲੋਂ ਪਈ ਆ, ਉਹ ਜੇ ਵਾਧੂ ਆ ਤਾਂ ਬਾਈ ਉਹ ਵੀ ਕੱਟ ਲੂਗਾ ਨਾ ਬਾਈ ਵਿੱਚ?
ਹਾਂਜੀ ਹਾਂਜੀ, ਕੱਟ ਲਾਂਗੇ ਜੀ।
ਹਾਂ। ਤੇ ਆਹ ਤੇ ਇੱਧਰ ਵੀ ਆ ਧਰਮੇ, ਜਿਵੇਂ ਆਹ ਤੇ ਆਹ ਚੀਜ਼ਾਂ ਦਿਖਾਉਣੇ ਆ, ਆਹ ਆਹ ਐਂ ਕੱਟੀ ਹੋਈ ਕੱਟੀ ਹੋਏ ਨੇ ਜਿਹੜੇ ਆਹ ਪੈਣੇ ਹਲ ਬਈ। ਆਹ ਵੀ ਆਹ ਕਿੰਨੇ ਕਿੰਨੇ ਦੇ ਦੇਣੇ ਆਪਾਂ ਨੇ?
ਇਹ ਆਹ ਤਾਂ ਸੀਲਰ ਜਾ ਕੇ ਜੀ ਪੰਦਰਾਂ ਕੁ ਹਜ਼ਾਰ ਦੇ ਨੇ ਜੀ।
ਹਾਂ
ਆਹ ਤੇਰਾਂ ਦਾ ਸੈੱਟ ਪਿਆ ਦੇਖੋ, ਜਮਾਂ ਨਵਾਂ ਸੈੱਟ ਪਿਆ ਤੇਰਾਂ ਦਾ ਜੀ।
ਹਾਂ।
ਇਹ ਪੈਂਤੀ ਕੁ ਹਜ਼ਾਰ ਦਾ ਜੀ। ਉਹ ਗਿਆਰਾਂ ਗਿਆਰਾਂ ਦੇ ਸੈੱਟ ਪਏ ਨੇ ਪੂਰੇ ਟੌਪ ਦੇ ਨਾ, ਅਠਾਰਾਂ ਅਠਾਰਾਂ ਕੁ ਹਜ਼ਾਰ ਦੇ ਨੇ ਜੀ।
ਓਕੇ, ਠੀਕ ਹੈ। ਤੇ ਜੇ
ਆਹ ਪੰਜਾਹ ਕੁ ਹਜ਼ਾਰ ਦੀ ਜੀ ਭੱਟੇ ਉਹਦੇ ਵਾਲੀ ਲੱਕੜ ਵਾਲੀ ਜੀ, ਪੰਜਾਹ ਕੁ ਹਜ਼ਾਰ ਦੀ ਹੈ।
ਲੱਕੜ ਵਾਲੀ ਟਰਾਲੀ ਹੈ, ਸਿਰਫ ਪੰਜਾਹ ਹਜ਼ਾਰ ਦੀ ਆ ਵੀ ਲਿਜਾ ਸਕਦੇ ਹੋ।
ਹਾਂਜੀ ਹਾਂ।
ਬਈ ਜਿਹੜਾ ਆਹ ਖੜਾ ਟੈਂਕ ਇਧਰ ਡੀਜ਼ਲ ਵਾਲਾ, ਇਹ ਪਾਣੀ ਵਾਲਾ ਟੈਂਕ ਹੈ, ਇਹਦੇ ਨਾਲ ਦਾ ਜਮਾ?
ਨਾ, ਪਾਣੀ ਵਾਲਾ ਜੀ। ਇਹ ਦੋ ਨੇ ਜੀ ਆਪਣੇ ਕੋਲ, ਇੱਕ ਹੋਰ ਵੀ ਹੈਗਾ ਜੀ। ਉਹ ਇਹਦੇ ਨਾਲੋਂ ਹੋਰ ਹੋਰ ਲੋਟ ਦਾ ਜੀ ਮਾੜਾ ਜਿਹਾ।
ਅੱਛਾ, ਉਹ ਗੋਲਾਈ ਚ ਹੋਊਗਾ।
ਹਾਂਜੀ, ਉਹ ਗੋਲਾਈ ਵਾਲਾ ਜੀ।
ਇਹਦਾ ਕੀ ਹਿਸਾਬ ਕਿਤਾਬ ਜੇ ਇਹ?
ਇਹ ਪੰਤਾਲੀ ਕੁ ਸੌ ਲੀਟਰ ਵਾਲਾ ਜੀ ਇਹ।
ਠੀਕ ਹੈ।
ਤੇ ਸੱਤਰ ਹਜ਼ਾਰ ਡਿਮਾਂਡ ਕਰਦੇ ਆ, ਮਾੜਾ ਮੋਟਾ ਕਰ ਲਾਂਗੇ ਮੌਕੇ ਤੇ ਜੀ।
ਚੱਕੋ ਮਿੱਤਰੋ, ਇਹ ਸੱਤਰ ਹਜ਼ਾਰ ਤਾਂ ਬਾਈ ਨੇ ਮੰਗਿਆ ਹੀ ਹੈ, ਇਹਦੇ ਵਿੱਚੋਂ ਵੀ ਮਾਣ ਤਾਣ ਕਰ ਲੂ।
ਹਾਂਜੀ ਹਾਂ।
ਆ ਆਹ ਰੋਟਾਵੇਟਰ ਵੀ ਪਿਆ ਹਨਾ ਜੀ, ਅੱਠ ਫੁੱਟਾ।
ਤੇ ਅੱਠ ਫੁੱਟਾ ਰੂਟਾਵੀਟਰ ਆ ਗਿਆ ਜੀ। ਹਾਂਜੀ, ਅੱਠ ਫੁੱਟਾ ਜੀ।
ਇਹਦਾ ਕੀ ਮੰਗਦੇ ਆਪਾਂ?
ਇਹ ਦੜਬੇ ਧੀਮਾਨ ਵਾਲਿਆਂ ਦਾ ਜੀ। ਇਹ ਅਠਾਰਾਂ ਉੱਨੀ ਮਾਡਲ ਆ ਜੀ।
ਡੜਬੇ ਦਾ। ਅੱਛਾ, ਇਹ ਤਾਂ ਬਾਹਰੇ ਰੱਖਣ ਕਰਕੇ ਐਂ ਜੋ ਹੋਇਆ ਪਿਆ ਨਾ, ਰੰਗ ਰੁੰਗ ਜਿਹਾ ਲੈ ਗਿਆ ਪਿਆ।
ਹਾਂਜੀ ਹਾਂ। ਇਹ ਤਾਂ ਉੱਤੋਂ ਹਾਂ ਜੀ, ਇਹ ਪਰੇ ਖੜਾ ਨਾ।
ਇਹ ਕਿੰਨੇ ਕੁ ਦਾ ਦਵਾਂਗੇ ਬਾਈ?
ਹਾਂਜੀ ਹਾਂ। ਇਹ ਪੈਂਹਠ ਕੁ ਹਜ਼ਾਰ ਦਾ ਜੀ।
ਆ ਚੱਕੋ ਮਿੱਤਰੋ, ਪੈਂਹਠ ਹਜ਼ਾਰ ਦਾ ਬਣ ਜੂ।
ਬਾਕੀ ਸਾਡਾ ਚਲਾਇਆ ਹੋਇਆ ਚੱਲਦਾ ਬਹੁਤ ਸ਼ੁੱਧ ਆ ਜੀ ਇਹ, ਸਾਡਾ ਆਪਦਾ ਚਲਾਇਆ ਹੋਇਆ ਜੀ ਇਹ।
ਅੱਛਾ, ਉਹ ਤਾਂ ਹੀ ਫਿਰ ਉਹ ਸਾਰੇ ਬਲੇਡ 'ਚ ਦੱਸਦੇ ਆ।
ਉਹ ਚਰੀ ਬੀਜ ਕੇ ਬਸ ਐਂ ਖੜਾ ਤਾ ਜੀ ਨਾ।
ਠੀਕ ਹੈ। ਤੇ ਲੈ ਮਿੱਤਰੋ ਆ ਜਾਓ।
ਹਾਂਜੀ ਹਾਂ।
ਤੇ ਜਗਸੀਰ, ਆਪਣਾ ਨੰਬਰ ਕਿੰਨਾ ਬਾਈ?
ਚੁਰਾਨਵੇਂ ਸੀ ਪੈਂਤੀ ਜੀ, ਚੌਦਾਂ ਚਾਰ ਬਿਆਲੀ।
ਹਾਂ, ਚੌਦਾਂ ਚਾਰ ਸੌ ਬਿਆਲੀ ਨੰਬਰ ਆ ਬਾਈ ਦਾ। ਕੋਈ ਵੀ ਟਰਾਲੀ ਤੁਹਾਡੇ ਪਸੰਦ ਆਉਂਦੀ ਹੈ ਮਿੱਤਰੋ, ਆਜੋ ਪਿੰਡ ਫਟਾਫਟ, ਪਿੰਡ ਬਾਲੀਆਂ, ਡਿਸਟ੍ਰਿਕਟ ਸੰਗਰੂਰ, ਗੁਰਦੁਆਰਾ ਨਾਨਕਿਆਣਾ ਸਾਹਿਬ ਦੇ ਨਾਲ ਬਿਲਕੁਲ ਨੇੜੇ ਪਿੰਡ ਬਾਲੀਆਂ ਪੈ ਜਾਂਦਾ ਬਾਈ ਦਾ। ਤੇ ਜਿੰਨੀਆਂ ਵੀ ਟਰਾਲੀਆਂ ਤੁਸੀਂ ਵੇਖੀਆਂ ਨੇ ਨਾ, ਇੰਨੀਆਂ ਟਰਾਲੀਆਂ ਉਰੇ ਹਰ ਵਕਤ ਹੀ ਖੜੀਆਂ ਹੁੰਦੀਆਂ ਨੇ ਤੇ ਰੇਟ ਬਾਈ ਦੇ ਬਿਲਕੁਲ ਵਾਜਬ ਨੇ। ਪੰਜ ਟਰਾਲੀਆਂ ਪੰਜਾਂ ਮਿੰਟਾਂ 'ਚ ਵਿਕ ਵੀ ਜਾਂਦੀਆਂ ਨੇ ਤੇ ਪੰਜ ਟਰਾਲੀਆਂ ਪੰਜਾਂ ਮਿੰਟਾਂ 'ਚ ਆ ਵੀ ਜਾਂਦੀਆਂ ਨੇ। ਬਸ ਕੰਮ ਇਸੇ ਤਰ੍ਹਾਂ ਬਾਈ ਦਾ, ਕਰੋ ਸੰਪਰਕ।